ਮੇਰਾ ਕੀ ਨਾਮ ਮੇਰਾ ਨਾਮ ਜੀ ਸੰਦੀਪ ਕੁਮਾਰਾ ਕਿੱਥੇ ਦੇ ਰਹਿਣਾ ਹੋਇਆ ਸਟੈਰੀ ਦੇ ਸਟੈਰੀ ਮੰਡਲਾ ਤੁਸੀਂ ਹੈ ਲਕਤਾਂ ਤੋਂ ਮਤਲਬ ਕੀ ਪ੍ਰੋਬਲਮ ਕੀ ਲਕਤਾਂ ਇਹ ਭਾਜੀ ਬਚਪਨ ਤੋਂ ਹੀ ਆ ਸ਼ੁਰੂ ਤੋਂ ਹੈਂਡੀਕੈਪ ਵੀ ਪ੍ਰੋਬਲਮ ਆ ਦੋਨੇ ਲਕਤਾਂ ਵਧੀਆ ਕਰਾਵਨੇ ਤੇ ਮੈਂ ਲਾਲੂ ਕਾਫੀ ਕਰਾਇਆ ਕਰਾਦੇ ਨੇ ਪਰ ਨਹੀਂ ਠੀਕ ਹੋਇਆ ਤੁਸੀਂ ਈ ਰਿਕਸ਼ਾ ਚਲਾਉਂਦੇ ਆ ਹਾਂ ਜੀ ਇਹ ਕੀ ਲੱਗਦਾ ਕਿ ਜਦੋਂ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨਹੀਂ ਉਹ ਵੀ ਮੰਗ ਕੇ ਕਾਫੀ ਠੀਕ ਆਪਣਾ ਗੁਜ਼ਾਰਾ ਕਰਦਾ भाई मैं त मालिक ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਲ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ ਇਹ ਰੱਖਿਆ ਚਲਾਉਣਾ ਮੇਰਾ ਕਿਸ਼ਤਾਂ ਤੇ ਆ ਮੈਂ ਕਿਸ਼ਤਾਂ ਭਰਦਾ ਜੀ ਇਹਦੀ ਠੀਕ ਹੈ ਜੀ ਮਾਂ ਪੇ ਮੇਰੇ ਹੈ ਨਹੀਂ ਗਏ ਠੀਕ ਹੈ ਜੀ ਮੈਂ ਇਕੱਲਾ ਹਾਂ ਭਰਾਇਆ ਤੇ ਭਰਜਾਈ ਆ ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਲ ਨਾਲੋਂ ਆਪਾਂ ਹੀ ਰੋਜ਼ੀ ਦੀ ਰੋਟੀ ਕਮਾ ਕੇ ਖਾ ਰਿਹਾ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਗਰੀਬੀ ਉੱਥੇ ਦੀ ਦੇਖੀ ਆ ਜੀ ਗਰੀਬੀ ਜੇ ਟਾਈਮ ਕੱਟਿਆ ਜੀ بس ਇਹ ਆਵੇ ਆਪਣੀ ਮਿਹਨਤ ਕਰਦਾ ਮੈਂ ਇਹ ਜੋ ਈ ਰਿਕਸ਼ਾ ਤੁਹਾਡਾ ਆਪਣਾ ਹਾਂ ਨਹੀਂ ਦੀ ਮੇਰਾ ਆਪਣਾ ਨਹੀਂ ਕਿਸ਼ਤਾਂ ਤੇ ਲਿਆਈ ਸੀ ਕਿਸ਼ਤਾਂ ਤਾਰਦਾ ਪਿਆ ਕਿਸ਼ਤਾਂ ਤਾਰਦੇ ਹਾਂ ਜੀ ਹਾਂਜੀ ਇਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਜਿਹੜੀ ਅੱਜ ਦੀ ਡੇਟ ਤੇ ਕਹਿੰਦੇ ਕਿ ਮੇਰੇ ਸਾਥ ਲੱਗ ਗਈ ਜੀ ਮੇਰਾ ਕੰਮ ਨਹੀਂ ਹੁੰਦਾ ਜਾਂ ਨੌਕਰੀ ਮੈਂ ਤਾਂ ਇਹ ਕਹਿ ਰਿਹਾ ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ ਵਧੀਆ ਹੈ ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਨੂੰ ਮੰਗਦੇ ਨਹੀਂ ਹੈਗੇ ਆਪਣੀ ਮਿਹਨਤ ਕਰਕੇ ਖਾਣੇ ਜਿਹੜੇ ਨੌਜਵਾਨ ਕਹਿੰਦੇ ਨੇ ਕਿ ਕੰਮ ਹੈ ਨਹੀਂ ਜਾਂ ਨਸ਼ਿਆਂ ਨੂੰ ਹੋਏ ਹੋਏ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਉਹਨਾਂ ਬਾਰੇ ਦੇਖੋ ਜੀ ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਮੈਂ ਤਾਂ ਇਹ ਕਹਿ ਸਕਦਾ ਮੰਗਲ ਨਾਲੋਂ ਜਾਂ ਨਸ਼ਿਆ ਕਰਨ ਨਾਲ ਆਪਣੀ ਮਿਹਨਤ ਕਰਕੇ ਖਾਓ ਨਸ਼ਿਆਂ ਤੋਂ ਦੂਰ ਰਹੋ ਕੀ ਕੋ ਤੁਹਾਨੂੰ ਅਜੇ ਤੱਕ ਕਿਸੇ ਨੇ ਕੋਈ ਮੁੱਢਲੀ ਸਹਾਇਤਾ ਜਾਂ ਕਿਸੇ ਨੇ ਕੋਈ ਹੈਲਪ ਕੀਤੀ ਕਿਸੇ ਨੇ ਹੈਲਪ ਨਹੀਂ ਕੀਤੀ ਸਭ ਨੂੰ ਕਹਿ ਕੇ ਦੇਈਆਂ 1 ਰੁਪਏ ਦੀ ਵੀ ਕਿਸੇ ਨੇ ਹੈਲਪਿੰਗ ਕੀਤੀ ਹੈ ਅੱਜ ਕੱਲ ਦੇ ਕਿਸੇ ਕੋ 10 ਰੁਪਏ ਹੀ ਮੰਗ ਲਉਣਾ ਕੋਈ ਦਿੰਦਾ ਨਹੀਂ ਹੈਗਾ ਇਹ ਜੋ ਵੀ ਹੈ ਸਿਰਫ ਆਪਣੀ ਮਿਹਨਤ ਆ ਇਹ ਜੋ ਵੀ ਹੈ ਇਹ ਪ੍ਰਸ਼ਾਸਨ ਤੋਂ ਉਧਾਂ ਦੇ ਜਿਹੜੇ ਲੋਕੀ ਮਿਹਨਤੀ ਨੇ ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਕਿਹ ਮਦਦ ਕਿੱਦਾਂ ਕੇਸ ਹਾਲ ਨਾ ਕਰਨੀ ਚਾਹੀਦੀ ਦੇਖੋ ਜੀ ਇਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਜੀ ਕਿੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਇਹ ਚਾਹੀਦਾ ਜਿਹੜੇ ਹੈਂਡੀਕੈਪ ਆਸ ਦੀ ਉਹਨਾਂ ਦੀ ਹੈਲਪ ਕਰੀਏ ਉਹਨਾਂ ਨੂੰ ਕੋਈ ਬੇਰੋਜ਼ਗਾਰੀ ਵਾਸਤੇ ਕੋਈ ਨਾ ਕੋਈ ਕਾਰੋਬਾਰਾ ਕਰਨਾ ਕੋਈ ਕੰਮ ਕੌਲ ਕੇ ਦਈਏ ਉਹਦਾ ਸਰਕਾਰ ਇਨਵਸ਼ ਕਰਦੀ ਆ ਪਰ ਹੈਂਡੀਕੈਪ ਲਈ ਕੁਛ ਨਹੀਂ ਕਰਦੀ ਕਿੰਨੀਆਂ ਕਿ ਬਿਕਤਾ ਆਉਂਦੀਆਂ ਨੇ ਤੁਹਾਨੂੰ ਈ ਰਿਕਸ਼ਾ ਵੀ ਚਲਾਉਂਦੇ ਨੇ ਕਈ ਵਾਰੀ ਲੋਕੀ ਪਹਾੜ ਦੇ ਬੰਦੇ ਨੇ ਕਹਿੰਦੇ ਨੇ ਕਿ ਠੀਕਾ ਜਲਦੀ ਅੱਗੇ ਕਰ ਜਾ ਕਿਤਾ ਬਹੁਤ ਪ੍ਰੋਬਲਮ ਆਉਂਦੀਆਂ ਜੇ ਆਪਾਂ ਸਵਾਰੀ ਦੇ ਪੈਸੇ ਮੰਗਦੇ ਆ ਤਾਂ ਸਵਾਰੀ ਸਾਨੂੰ ਤੜਾ ਤੜਾਨੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਐ ਥੱਕੇ ਗਾਣੇ ਪੈਂਦੇ ਆ ਔਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ ਲੜਾਈਆਂ ਝਗੜੇ ਵੀ ਹੁੰਦੇ ਆ ਸਾਡੀ ਸਵਾਰੀ ਚੱਕ ਲਈ ਇੱਥੋਂ ਚੱਕ ਲਈ ਇਦਾਂ ਉਦਾਂ ਬੜੀਆਂ ਦਿੱਕਤਾਂ ਆਉਂਦੀਆਂ ਇਹ ਸਾਨੂੰ ਪਤਾ ਜੀ ਅਸੀਂ ਮਿਹਨਤ ਕਰਦੇ ਆ ਕਿਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹੋ ਕਰੀਦਾ ਪਰ ਕੋਈ ਪੈਸਾ ਨਹੀਂ ਦਿੰਦਾ ਸਾਡੇ ਬਹੁਤ ਝਗੜੇ ਹੁੰਦੇ ਆ ਲੜਾਈਆਂ ਝਗੜੇ ਕਾਫੀ ਹੁੰਦੇ ਆ ਔਟੋ ਵਾਲਿਆਂ ਨਾਲ ਵੀ ਉਦਾਂ